ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਗਵਾਂ ਦਾ ਡੇਰੀ ਫਾਰਮ 5911 ਦੇ ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਚਵਿੰਡਾ ਤਹਿਸੀਲ ਅਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਲਾਈਵ ਮਿਲਕਿੰਗ ਦਿਖਾਵਾਂਗੇ ਜੋ ਡੇਰੀ ਤੇ ਆਪਾਂ ਪਹੁੰਚਿਆ ਵੀਰ ਹਰਪਾਲ ਦੇ ਕੋਲ ਜਿਹੜਾ ਕਾਦਿਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਦੀ ਡਿਟੇਲ ਦੱਸਿਓ ਵੀਰ ਜੀ ਸਤਿ ਸ੍ਰੀ ਅਕਾਲ ਵੀਰ ਜੀ ਸਤਿ ਸ੍ਰੀ ਅਕਾਲ ਯਾਰ ਚੱਲ ਜੇ ਵਦਿਆ ਦੇ ਵੀਰ ਜੀ ਤੁਸੀਂ ਸੁਣਾਓ ਚੜਦੀ ਕਲਾ ਜੇ ਚੜਦੀ ਕਲਾ ਚਾਹੀਦੀ ਵੀਰ ਜੀ ਤੇ ਬਣ ਗਿਆ ਰੰਦਾ ਫਿਰ ਲਾਈਵ ਮਿਲਕਿੰਗ ਦਾ ਲਾਈਵ ਮਿਲ ਗਿਆ ਜੱਗੇ ਵੀ ਤੂੰ ਝੂੜ ਮਾਰਦੇ ਪਗੜੇ 100 150 ਫੋਨ ਆਇਆ ਅੱਛਾ ਜੀ ਵੀਰ ਜੀ ਸਾਨੂੰ ਵੀਡੀਓ ਕਾ ਤੇ ਦੋ ਟਾਈਮ ਆਪਣੀ ਲੀਟਰ ਮਾ ਕੇ 14 ਰੁਪਏ ਭਾਈ ਜੀ ਹਾਂਜੀ ਹਾਂਜੀ ਤੁਹਾਨੂੰ ਵੀ ਪਤਾ ਹੈ ਮੈਨੂੰ ਥੋੜਾ ਕੰਮ ਪੈ ਗਿਆ ਸੀ ਤੇ ਚਾਹ ਆਪਾਂ ਕੱਲ ਦੀ ਦੇਣੀ ਠੀਕ ਹੈ ਠੀਕ ਹੈ ਆਹ ਤੁਸੀਂ ਕਹਿੰਦੇ ਜਾਣਾ ਕਿ ਦੇ ਦੇ ਹਾਂ ਹਾਂ ਜਾਣਾ ਕਿ ਕੰਮ ਪੈ ਗਿਆ ਤੇ ਅਸੀਂ ਆਪਾਂ ਲਾਈਵ ਮਿਲਕਿੰਗ ਦੋਵੇਂ ਟਾਈਮ ਦਿਖਾਵਾਂਗੇ ਦੋਵੇਂ ਟਾਈਮ ਦੋਵੇਂ ਟਾਈਮ ਦੇ ਟਾਈਮ ਤੋਂ ਟਾਈਮ ਉਹ ਕਮ ਚੈੱਕ ਕਰਾ ਕੇ ਚੈੱਕ ਕਰਾ ਕੇ ਤੇ ਫਿਰ ਬਿਲਕੁਲ ਸਹੀ ਗੱਲ ਹੈ ਤੇ ਉਸ ਤੋਂ ਬਾਅਦ ਵੀ ਜ ਉਂ ਟਾਈਮ ਆਪਣੀ ਮਰਜ਼ੀ ਦਾ ਖੁੱਲਾ ਟਾਈਮ ਭਾਈ ਤੇ ਆਪਣੀ ਮਰਜ਼ੀ ਤਰ੍ਹਾਂ ਮੱਦੀ ਹੈ ਨਾ ਚਵਾਈ ਕਰ ਸਕਦੇ ਤੇ ਖੋਲੋ ਭਾਜੀ ਫਿਰ ਇੱਕ ਵਾਰ ਖੋਲ ਕੇ ਵਿਖਾਈਏ ਕਿਉਂਕਿ ਵੀਡੀਓ ਜਿਆਦੀ ਨਾਲ ਲੰਮੀ ਬਣੇ ਨਾ ਨਾ ਲੋ ਜੀ ਬਾਕੀ ਜਿਹੜਾ ਬੁਲਾਇਆ ਗਿਆ ਤੇ ਦੂਜਾ ਸਵੇਰ ਝੋਟੀ ਭਾਜੀ ਦੂਜਾ ਸਵੇਰ ਸੁਈਏ ਠੀਕ ਹੈ ਠੀਕ ਹੈ ਤੇ ਕਿੰਨਾ ਦੁੱਧ ਚੋਣਾ ਚਾਪਾ ਫਿਰ ਦੁੱਧ ਜੱਕੇ 20 ਲੀਟਰ ਵਾ ਜਾਣੇ ਆਪੇ ਫਲਾ ਲੱਗ ਜਾਣਾ ਹਾਂਜੀ ਹਾਂਜੀ ਲਓ ਜੀ ਕੰਡਾ ਦੇ ਲੀਟਰਾ ਨਾ ਨਾ ਲੀਟਰਾ ਨਵੇਂ ਵਾਲ ਮੰਨੇ ਆ ਗਏ ਰੱਖੇ ਵੀਰੇ ਅੱਛਾ ਅੱਛਾ ਹੁਣ ਨਵੇਂ ਆ ਗਏ ਠੀਕ ਹੈ ਠੀਕ ਹੈ ਲਓ ਜੀ ਲੀਟਰ ਵੀ ਨਾਲ ਅਦਾਵਾਰੇ ਲੀਟਰ ਮਾਰ ਕੇ ਜੇ ਚੈੱਕ ਕਰਾ ਦੇਣਾ 21 ਕੋਈ ਇਹਦੇ ਥੱਲੇ ਹੈ ਨਾ ਹਾਂ ਰੇਤ ਆਦੇ ਬਾਕੀ ਪੰਡਾ ਪਈਆਂ ਕਰਮਾਲੀ ਨੇ ਛੱਡੋ ਮੰਗਦੀ ਜੀ ਛੱਡੋ ਛੱਡੋ ਜੀ ਆ ਲੈ ਉਹ ਨਹੀਂ ਵੀਡੀਓ ਬੰਦ ਹੋਣੀ ਮੱਸਾ ਨਾ ਨਵਾਬ ਦਾ ਬੱਚਾ ਫੀਗਰ ਟਿਕਾ ਲਾਉਣੀ ਫੀਮਲ ਕਾਫ ਸੀ ਇਹਦੇ ਪਿੱਛੇ ਨਵਾਬ ਬੋਲਦੀ ਨਵਾਬ ਬੋਲਾ ਆਮ ਵੀਰ ਜੀ ਦਿਖਾ ਦੇ ਕੇ ਮਾੜਾ ਚੈੱਕ ਕਰਾਣਾ ਆਹ ਇੱਕ ਟਾਈਮ ਆਹ ਆਟਾ ਹੁੰਦਾ ਭਾਈ 7:00 ਵਜ ਗਏ 21 ਮਿੰਟ ਹੋ ਗਏ ਲਓ ਜੀ 7:00 ਵਜ ਗਏ ਤੇ 21 ਮਿੰਟ ਹੋ ਗਏ ਆ ਠੀਕ ਆ ਠੀਕ ਆ ਜੀ ਓਕੇ ਓਕੇ ਹੋ ਗਿਆ ਹਾਂ ਜੀ ਸਾਮਾਣੇ ਮੈਨੇ ਵਾਈ ਫਿਰ ਸਾਮਾਣੇ ਇੰਨੇ ਵਿੱਚ ਟਾਈਮ ਟੈਂਪਰਾ ਲੱਗੂ ਫੇਰ ਪਾ ਲੱਗਣਾ ਤੇਰੀ ਫੇਰੀ ਆ ਮੋਟਾਈ ਤੋਂ ਦੇਖੀ ਪੜਦਾ ਈ ਸ਼ਾਮਾਂ ਨੂੰ ਆਪਾਂ ਦੀ ਸ਼ਾਮਾਂ ਦੀ ਲਾਈਵ ਮਿਲ ਕੇ ਬਿਲਕੁਲ ਮੇਰੇ ਉੱਤੇ ਕੀ ਡਿੱਗੀ ਜਾਨੀ ਛੋਟੀ ਮੜੀ ਭੰਦੀ ਹਾਂ ਐ ਤੱਕੀ ਹਾਂਜੀ ਤਗੜੀ ਕੱਟਿੰਗੀ ਇਹ ਵੀ ਬੱਚਾ ਜਿਹਦੇ ਸੀਮੰਦੀ ਆ ਉਹ ਆਲ ਬੜਾ ਤਗੜਾ ਹੈ ਇਹ ਜੱਗ ਵੀ ਦੇਖ ਨਾ ਕੱਤੀ ਵੀ ਦੇਣੀ ਹੋਈ ਨਾ ਹਾਂਜੀ 15000 ਦੀ ਕੱਤੀ ਰੱਖ ਜਾਵੇ ਅੱਛਾ ਜੀ ਕੋਲੇ ਜੀ ਹੂੰ ਕੋਲੇ 15000 ਦੀ ਕੱਤੀ ਕੋਲਤਾਲੀ ਆਲੇ ਹਾਂ ਦੀ ਬਾਲਟੀ ਤੁਸੀਂ ਚੈੱਕ ਕਰ ਸਕਦੇ ਜੀ ਬਿਲਕੁਲ ਲੈਣ ਖਾਲੀ ਠੀਕ ਹੈ ਜੀ ਬਿਲਕੁਲ ਠੀਕ ਹੈ ਹਾਂ ਆਹ ਅੱਧਾ ਆ ਦਿਖਾ ਦਿਓ ਹਾਂਜੀ ਠੀਕ ਹੈ ਠੀਕ ਹੈ ਚਵਾਈ ਨਹੀਂ ਰਹੀ ਜਿਹੜੀ ਮੋਲੀਏ ਸਟਾਰਡ ਦਾ ਮੋਗਲ ਲਕਣਾਂ ਦੀ ਚਵਾਈ ਆ ਇਹ ਚੀਜ਼ ਹੈ ਜਿਹੜੀ ਇੱਕ ਨੰਬਰ ਹੈ ਤੇ ਇਸ ਇਹਨਾਂ ਦੇ ਬਿਲਕੁਲ ਗੋਲ ਘਾਰਾਂ ਦਾ ਕੋਈ ਥੋੜਾ ਜਿਹਾ ਬਾਕੀ ਰਿਜ਼ਲਟ ਨਾਲ ਕੱਢਦੇ ਨੇ ਇਸ ਮਾਰ ਕੇ ਆਪਾਂ ਕਿੰਨਾ ਕਿਹਾ 18 ਆਪਾਂ 18 ਕਿਲੋ ਦੋ ਇਹ 18 ਤੋਂ ਘੜ ਗਿਆ ਤੇ ਉਹਨੇ ਪਾਏ ਫਿਰ ਆਪਾਂ ਕਿੰਨੇ ਟਮੇ ਲੀਟਰ ਦੇ 5000 ਰੁਪਏ 5 ਨਹੀਂ ਫਿਰ ਵਾਧਾ ਡਾਈਏ ਵਾਅਕੇ ਦੇ ਨਾਲ ਨੇ 10000 ਦਾ ਯਾਰ ਸਾਹ ਨਹੀਂ ਦਾ ਲੋ ਜੀ 18 ਲੀਟਰ ਬਾਈ ਨੇ ਕਿਆ ਸੀ ਵੀ ਗਰੰਟੀ ਵਾਲਾ ਤੇ 1 ਲੀਟਰ ਜੀ ਵੀ ਘਟ ਗਿਆ ਦਿੱਤਾ ਮੈਂ 10000 ਰੁਪਏ ਸਿੱਧਾ ਅਟਵਾ ਲਾਂਗੇ ਆਪਾਂ ਵੀਰ ਦੇ ਕੋਲੋਂ ਕਹਿ ਕੇ ਤੇ ਬਾਕੀ ਉਹ ਤੋਂ ਮਾਰੇ ਚਲੋ ਕਿਰਪਾਈ ਕਰੇ ਵੀ ਵੱਧ ਨਿਕਲੇ ਹਨਾ ਤੇ ਵੱਧ ਨਿਕਲੋ ਚਲੋ ਸਾਰਿਆਂ ਨੂੰ ਖੁਸ਼ੀ ਆ ਚਲੋ ਉਹ ਤੇ ਕਿਸੇ ਨਿਕਧਾਉਣੇ ਨਹੀਂ ਹਨਾ ਮਾ ਜੀ ਦਾ ਤੇ ਆਪਾਂ ਵੀਰਾਂ ਲੋ ਜਰੂਰ ਘਟਾਵਾਂਗੇ ਜਿੰਨੇ ਲੀਟਰ ਘਟ ਕੇ ਦੋ ਇਹ ਕਿਹਨਾਂ ਜਿਨੇ ਇਹ ਰੁਪਈਏ ਖਰਚਨੇ ਆ ਹਾਂਜੀ ਹਾਂਜੀ ਸਵਾਦ ਆਉਂਦਾ ਦੀ ਜਾਗੇ ਮਾਂ ਦਾ ਦੁੱਧ ਤੇ ਚੋਵੇ ਬਿਲਕੁਲ ਸਹੀ ਗੱਲ ਕੋਈ 4-5 ਚਾਰ ਮੱਝਾਂ ਦਾ ਉਹਨਾਂ ਦੁੱਧ ਹੁੰਦਾ ਦੇ ਇਕੱਲੀ ਦਾ ਕਰਮ ਵਾਲੀ ਦਾ ਉਹਨਾਂ ਹੁੰਦਾ ਬਿਲਕੁਲ ਬਿਲਕੁਲ ਉਹ ਆਮ ਜੀ ਤੇਰਾ ਮੱਝ ਲਈਏ ਤੇ 8 ਤੋਂ ਲੀਟਰ ਹੁੰਦਾ ਮਾ ਪਾਠ ਨੌਣੇ ਦੇ ਉਹ ਵੀ ਜੱਗੇ ਵੀ ਉਹ ਵੀ ਜਵਾਗ ਨੂੰ ਛੱਡ ਦਈਏ ਤੇ ਰਹਿ ਜਾਂਦਾ 6-7 ਹੀ 6-7 ਹੀ ਰਹਿ ਜਾਂਦਾ ਜੇ ਉਹਦੀ ਕੀਮਤ ਦੀ ਗੱਲ ਕਰੀਏ ਜੱਗੇ ਵੀ ਉਹ ਵੀ ਤੁਹਾਨੂੰ ਪਲਾ ਵੀ 120 115 ਤੋਂ ਘੱਟ ਦੀ ਆ ਇਹਨੇ ਕਿਹਦੀ ਆ ਇਹਨੇ ਵੀ ਦਿੰਦੀਆਂ ਆ ਇਹ ਤੇ ਹੁਣ ਆਪਾਂ ਦੋ ਟਾਈਮ ਚਵਾਈ ਜਾਣੀ ਸਾਹਮਣੇ ਪਤਾ ਲੱਗ ਜਾਣਾ ਵੀ ਬਿਲਕੁਲ ਬਿਲਕੁਲ ਜੋ ਕੁਝ ਹੈਗਾ ਸਭ ਕੁਝ ਪਲੇਅਰ ਹੋ ਜਾਣਾ ਸਾਹਮਣੇ ਪਤਾ ਲੱਗ ਜਾਊਗਾ ਇਹਨਾਂ ਦੀਆਂ ਬਾਲਟੀਆਂ ਅੱਖੀ ਦਾ ਬੜਾ ਦੁੱਧ ਬੜਾ ਦੁੱਧ ਹਾਂਜੀ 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 ਇਹਨੂੰ ਲੀਟਰ ਮਾਰਾਂਗੇ ਤਾਂ ਸਾਨੂੰ ਹੀ ਪਤਾ ਲੱਗ ਜੀ ਵੀ ਲੈ ਚੁੱਕੀਆਂ ਹੈਗੀਆਂ ਨਹੀਂ ਚਲੋ ਤੁਸੀਂ ਹੁਣ ਨਾਲ ਹੀ ਚਵਾਈ ਇਹ ਗਲਤ ਨਹੀਂ ਲੋਕਾਂ ਕੋਲੋਂ ਕਿਧਰ ਪੈਸੇ ਮੰਗੀ ਜਾਣ ਦੇ ਨਹੀਂ ਬਿਲਕੁਲ ਸਹੀ ਗੱਲ ਆ ਜੀ ਲੱਗੇ ਵੀ ਜਿਹੜਾ ਪਈਏ ਕਿਹਦਾ ਕਿੱਦਾਂ ਲੋਕਾਂ ਇਕੱਠੇ ਕਰਕੇ ਦੇਣੇ ਤੁਹਾਨੂੰ ਹੂੰ ਥੋੜੀ ਬਾਲਟੀ ਤੁਹਾਨੂੰ ਕਰ ਲੋ ਆ ਘਾਰ ਹੁੰਦਾ ਦੁੱਧ ਥੋੜਾ ਜਿਹਾ ਜਦ ਕੇ ਵੀਰੇ ਆਣ ਕੇ ਦੋ ਦੋ ਤਿੰਨ ਦਿਨ ਪੱਠੇ ਨਹੀਂ ਖਾਂਦੀਆਂ ਪਿਓ ਉੱਧਰ ਤਾਂ ਦਿੱਤਾ ਦਫਾ ਚਾਰੇ ਤੱਕ ਤਾਂ ਫਰਕ ਪਾ ਜਾਂਦਾ ਇਹ ਕੋ ਉਧਰ ਰਹਿੰਦੇ ਕੱਚੀ ਥਾਂ ਦੇ ਥੋੜਾ ਜੇ ਭਲਜੀ ਤੇ ਰਹਿੰਦੇ ਜ਼ਿਆਦਾ ਉਧਰ ਇੱਕ ਆਪਾਉਂਦੇ ਆ ਲਿਆ ਕੇ ਤੇ ਫਰਸ਼ ਦੇ ਚਾੜ ਦੇਣੀਆਂ ਤੇ ਵੀ ਫਰਕ ਪਾ ਜਾਂਦਾ ਇਹ ਰਵੇ ਕੱਟੀ ਦੀ ਹੂੰ ਚੰਗੇ ਤੋਂ ਉਂਡੀ ਮਤਨ ਉਹਦਾ ਵੇਲ ਦੇ ਹੂੰ ਕਰ ਲੈਣਾ ਤਾਂ ਨਾ ਬਾਲਟੀ ਜਿਹੜੀ ਐਨ ਕੰਡੇਉ ਕੰਡੀ ਕਰ ਦਿੰਦੀ ਆ ਚਵਾਦ ਨੂੰ ਵੀ ਜਿਆਦਾ ਮੈਨੂੰ ਆਸ ਆ ਕੇ ਪੂਰਾ ਉਤਰੂਗਾ ਵੀਰ ਹਰਪਾਲ ਜੋਗ ਨੇ ਕਿਹਾ ਸੀ ਉਹੋ ਕੀ ਆਪਾਂ ਸਾਰਿਆਂ ਦੇ ਸਾਹਮਣੇ ਰਿਜ਼ਲਟ ਕੱਢ ਕੇ ਰੱਖ ਜਣਾ ਵਾ ਉਹ ਵੀ ਕੱਢਣਾ ਕਿੰਨੇ ਆ ਲੀਟਰ ਨੇ ਲੀਟਰ ਨੇ ਹਾਂ ਬਾਹਰ ਜਿਹਨੇ ਲੀਟਰ ਨੇ ਕਹਿ ਲਿਆ ਕੱਢਣਾ ਉਹਨੇ ਦੱਸਣਾ ਵੀ ਇਹ ਨਹੀਂ ਜੋ ਕੀ ਹੈਗੀ ਆ ਹਾਂ ਫਿਰ ਆਪਾਂ ਦਾ ਅੰਤਜਾ ਲਾ ਲਈਦਾ ਫਿਰ ਨੇ ਦੁੱਧ ਆ ਗਿਆ ਹਾਂਜੀ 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 ਪਰ ਕੱਢਣਾ ਤੁਹਾਡੇ ਗਾਹ ਨੂੰ ਨੇਟਨ ਜਿਹੜਾ ਰਾਹ ਨਾਲ ਕੱਢਣਾ ਚੁੜ ਮਾਰਨਾ ਆ ਲੇਯਾ ਇਡੀਆ ਘਲੇਣਾ ਦੀ ਹੁਣ ਚਵਾਈ ਹੋਣੀ ਜੀ ਸਟਾਰਟ ਇਹ ਧਾਰਾਂ ਤੋਂ ਰਹਿਦੀਆਂ ਜਿਹੜੀਆਂ ਬਹੁਤ ਹੀ ਜ਼ਿਆਦਾ ਸਾਫ਼ ਆ ਗਈਆਂ ਵਾ ਚਵਾਈ ਬੜੀ ਲੱਗੇ ਵੀ ਨਰਮ ਚਵਾਈ ਤਾਂ ਹੀ ਤੇ ਮੈਂ ਮਿੰਟ ਮਿੰਟ ਆ ਗਈ ਡੁੱਗੀ ਇਹਦੇ ਬਾਲਟੀ ਰੋਸ਼ਨ ਆਵਾਜ਼ ਦੇ ਬਾਲਟੀ ਹੈਗੀ ਪੱਲੇ ਹੋਰ ਹਾਂ ਵੀਰ ਜੀ ਕੈਨ ਨਹੀਂ ਫੜੋ ਮਾਰੇ ਦੇਖਣਾ ਕੈਨ ਨਹੀਂ ਦਿਖਾਉਂ ਖਾਲੀ ਆ ਇੱਥੇ ਟੇਡੇ ਕਿਰੀ ਬਾਲਟੀ ਨਾ ਰੱਖੀ ਹੈ ਹਾਂ ਬਾਲਟੀ ਵਾੜੇ ਨੇ ਕਿਹਨੂੰ ਮਾਰਤੀਆ ਕਿਦੋਂ ਫੜ ਲਿੰਦੇ ਆ ਤਿੰਨ ਮਾਰੋ ਤਾਰਾ ਮਾਰਦੇ ਉਹ ਬਾਤ ਪੜਲੇ ਨਾ ਅੰਦਰੋਂ ਮੜਲੇ ਉਹ ਵੀ ਜੀ ਚੋਈ ਅੰਦਰੋਂ ਜਿੰਨ ਮਾਰਵਾਇ ਅੰਦਰੋਂ ਫੜ ਰਿਹਾ ਉਹ ਨਾ ਹੁੰਦਾ ਹੈ ਹਾਂ ਨਾ ਠੰਡਾ ਝੂਣ ਤੈਨੂੰ ਹਾਂ ਇੱਥੇ ਇੱਥੇ ਲਾਗੇ ਰੱਖੋ ਥੋੜੀ ਪਰਾਂ ਹੋਰ ਕਰ ਦੋ ਲਾਗੇ ਆਪਣੇ ਕਾਉਈ ਨਹੀਂ ਠੀਕ ਹੈ ਕੈਮਰੇ ਚ ਆਉਂਦੀ ਰਵੇ ਨਾ ਨਹੀਂ ਨਹੀਂ ਕੈਮਰੇ ਚ ਆ ਲੋ ਵੇਜ ਕੈਮਰੇ ਜਾ ਫਿਰ ਮਨਾ ਹਾਂ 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 ਅਵਾਜ਼ ਨੂੰ ਪਹਿਲੇ ਧੰਨ ਦੀ ਕਰਾਉ ਜਾਈ ਚਾਹੇ ਮੈਂ ਮੰਨਦੀ ਮੈਂ ਖਾਲੀ ਆਹ ਆ ਲੋ ਵੇਜ ਤੋਂ ਬੋਲੀ ਆ ਵੀ ਚੈੱਕ ਕਰ ਸਕਦਾ ਜੀ ਉਹ ਨੁੱਟ ਚੜ ਜਾਂਦਾ ਵਾ ਆ ਨੁੱਟ ਚੜ ਜਾਂਦਾ ਦੁੱਧ ਵੀ ਉਸੇ ਟਾਂ ਕਿੰਨੇ ਦੇਣਾ ਜਿਹਦਾ ਬਹੁਤ ਮੁੱਲ ਵਾ ਨਾ ਚੜ ਜੂਏ ਇਹ ਮਗਰ ਨਿਸ਼ਾਨੀ ਹੁੰਦੀ ਦੁੱਧ ਵਾਲੇ ਪਤੂੜੀ ਲੋ ਜਨਾ ਲੀਟਰ ਵੜ ਕੇ ਲਿਆ ਲਾਉਣੀ ਕੀ ਕੀ ਹੋਰ ਕੀ ਠੀਕ ਹੈ ਲਾਓ ਜਿਹੜੀ ਟਰਕਲ ਜਿਹੜੀਆਂ ਨਿੰਦੀਆਂ ਦੇ ਮੱਝ ਨਿਕਲ ਚੁੱਕੀ ਐ ਟ੍ਰੀ ਸ਼ਰਟ ਪਾ ਕੇ ਲੱਗ ਜਾ ਉਹਦੇ ਕਿੱਥੇ ਚੱਲੇ ਮੈਂ ਧੀਰਾ ਦੇ ਨਾਲ ਲੁਚੜ ਗਈ ਏ ਠੀਕ ਆ ਠੀਕ ਠੀਕ ਆ ਕਾ ਪਿਛੇ ਨਾਲ ਆਉਂ ਤਾ ਜਾ ਵੀ ਮੁੰਡਿਆ ਆਪਣੀ ਆਣੀ ਉੱਠ ਗਿਆ ਵੀ ਥੋੜਾ ਹਣਾ ਸਿਣਾ ਜੋ ਹਾਂ ਅੱਲੇ ਸਿਣਾ ਜੋ ਉੱਚਾ ਹੈ ਹਾਂ ਉੱਚਾ ਤੇ ਆਏ ਕੋਈ ਉੱਚਾ ਹੈ ਆਪਰੇ ਆ ਆ ਕਈ ਨਹੀਂ ਦਿਖਾ ਦੋ ਇਹਦੇ ਖਾਲੀ ਆ ਬਿਲਕੁਲ ਖਾਲੀ ਆ ਜੀ ਤੋਂ ਰੋਸ ਹੋ ਗਿਆ ਤਾਂ ਹਜਾ ਨੂੰ ਪਤਾ ਨਹੀਂ ਲੀਟਰ ਨੇ ਪਤਾ ਲੱਗ ਆਪਣੇ ਕਹਿਣ ਦੀ ਨੋਤੀ ਕੋਈ ਲੋਕਾਂ ਕਹਿਣਾ ਵੀ ਇਹ ਕਿਦਾ ਲੀਟਰ ਵੀ ਆਪਾਂ ਤੋਂ ਹਣਾ ਇੱਕੋ ਹੀ ਚੇਬ ਨਹੀਂ ਮਰਾਤੀ ਨਾ ਲੈ ਗਏ ਬਿਲਕੁਲ ਆ ਲੀਟਰ ਹੈ ਹੋਰ ਵੀ ਲੱਗੀ ਇੱਥੇ ਆ ਵੇਖੋ ਮਾਰੋ ਵੀਚ ਫੜੋ ਵੀਰ ਜੀ ਲੀਟਰ ਫੜੋ ਥੱਲੇ ਇੱਥੇ ਆ ਲੀਟਰ ਦਿਖਾ ਦਿਓ ਪੂਰਾ ਨਵਾਜ ਵੀਰ ਜੀ ਲੋ ਜੀ ਇੰਤਜ਼ਾਇਆ ਦੀਆਂ ਘੜੀਆਂ ਖਤਮ ਆ ਇੱਕ ਹੋ ਗਿਆ ਵੀਰ ਜੀ ਇੱਕ ਦੋ ਤਿੰਨ ਚਾਰ ਪੰਜ ਕੇ 7 8 9 ਬਾਕੀ ਸਾਰ ਲਿੱਤੇ ਨਾਲ ਦਸਣਾ ਸਾਉਂਡ ਦਾ ਰਹਿਮ ਦੁੱਧ 100 100 ਗ੍ਰਾਮ ਦੁੱਧ ਜਾਂਦਾ ਹੈ ਕਿੰਨਾ ਸੋ ਇਹ ਉਹ ਲਾ। ਹਾਂ ਪਰਲੀ ਬਾਲਟੀ ਪਾ ਦੇ। ਲਓ ਜੀ। 9 ਕਿਲੋ ਮੱਲਬ ਉੱਤੇ ਰੋੜ ਰੋੜ ਪੁੰਦੀ ਰਹੇ ਆ ਪੁੰਦੀ ਰਹੇ ਆ। ਹਾਂ ਜੀ। ਉਹ ਵੀ ਇੱਕ ਟਾਈਮ ਦਾ ਜਿਹੜਾ 9 ਲੀਟਰ ਤੋਂ ਪਲੱਸ ਦੁੱਧ ਹੈ ਨਾ। ਹਾਂ ਪਲੱਸ ਪਲੱਸ ਹੈ। ਲਓ ਜੀ ਇੱਕ ਟਾਈਮ ਦੀ ਹੋ ਗਈ ਜੇ ਚਵਾਈਵ। ਤੇ ਇੱਕ ਵਾਰ ਫੇਰ ਤਰੋ ਝੋਟੀ ਦੇ ਟਾਈਮ ਵੀ ਦਿਖਾ ਦਿਓ ਇੱਕ ਵਾਰੀ ਫੇਰ। ਸਮ ਦਿਖਾ ਦਈਏ। ਉੱਡ ਜਾ ਜੱਗੇ ਉੱਡ ਜਾ। ਕੰਮ ਕਰਨਾ ਕੋਈ ਇਹ ਨਾ ਆਖੇ। 7 ਵਜੇ ਤੇ 33 ਮਿੰਟ ਹੋ ਗਏ ਜੀ। ਲਓ ਜੀ 21 ਦੇ ਕਿਤੇ ਨਾ ਚੱਲਣਾ। 21 ਦੇ ਲੱਗ ਲਿਆ ਮੜਿਆ। ਠੀਕ ਹੈ ਜੀ। ਲੋ ਜੀ 7:00 ਵਜੇ ਤੇ 33 ਮਿੰਟ ਹੋਏ ਤੇ 21 ਤੇ ਸਟਾਰਟ ਕੀਤੀ ਹੈ 5 ਵਾਈ ਇਹ ਦੀ ਰੱਖੋ ਦੋ ਦੋ ਇਹਦੇ ਜੱਗੇ ਵੀ ਕੰਨੀ ਦੱਸ ਦਿੰਦੀ ਆ ਭਰ ਗਈ ਆ ਹਾਂ ਤਾਂ ਹਾਲ ਜੀ 11:00 ਤੋਂ ਪਲੱਸ ਭਾਈ ਦਾ ਦੋ ਕੰਨੀ ਭਰ ਗਈ ਆ ਆ ਰਿਹਾ ਆ ਰੋਸੋ ਫਰਮਨ ਖੋਲੋ ਉਹਨਾਂ ਨੂੰ 7:30 ਵਜੇ ਚਾਈ ਮੰਨੂ ਪੂਰੀ ਹੋ ਗਈ ਏ ਇਹ ਦੇਖ ਰਿਹਾ ਪਤਾ ਨੂੰ ਚੱਦਾ ਦਿਖਾਉਂਦੇ ਇਹਦਾ ਪਹਿਲਾਂ ਕੀ ਛਾਇ ਇਹਦੇ ਹੁਣ ਕੀ ਆ ਐਲ ਬਿਲਕੁਲ ਜਿਹੜਾ ਨਸੜ ਗਿਆ ਤਾਂ ਚੁੱਕ ਗਈ ਹੈ ਫਾਨਾ ਦੇਖੋ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਜਾਂ ਦਰ ਦਰ ਸਹੀ ਗੱਲ ਹੈ ਚਲੋ ਬਾਕੀ ਸਾਰੇ ਭਰਾ ਸਿਆਣੇ ਹੀ ਆ ਜਿੰਨਾ ਪਸ਼ੂ ਪਾਲ ਕੇ ਜਿੰਦੇ ਵੀ ਹਗੇ ਵੀਰ ਆਪਣੇ ਯਾਰ ਕਲਾ ਕਲਾ ਲੱਗਾ ਕਰਮਾਲੀ ਦੇ ਤੇ ਕਹਿਣਾ ਬੀਤੀ ਮਾਰੇ ਇਹੋ ਬੈਂਟੀ ਆ ਜੱਗੇ ਵੀਰ ਹਾਂਜੀ ਇਹ ਕਿਨੇ ਚੂਣੀ ਆ ਲਿੱਟਰ ਮਾਰਨੇ ਆ ਸਾਡੇ 7:30 ਵੇ ਸ਼ਾਮ ਨੂੰ ਮੇਰੇ ਕੋਲ ਇਹ ਅੱਜ ਨਾਜ਼ਰ ਹੋ ਜੇ ਅੱਛਾ ਜੀ ਆਪਣੀ ਚੂੜੀ ਸਾਨੂੰ ਵੀ ਚੂੜੀ ਦਿਨ ਚੜਦਾ ਫੇਰ ਪਹੁੰਚ ਚੂੜੀ ਜੀ ਇੱਕ ਚਮਾਈ ਦਾ ਬੰਕਣ ਕੋਲ ਲਾਈਵ ਦਿਖਾ ਦਿੱਤੀ ਆਪਾਂ ਤੇ ਜੇ ਕਿਹ ਵੀ ਵੀਰ ਭਰਾਲੇ ਵੀਡੀਓ ਵੇਖ ਕੇ ਸ਼ਾਮ ਨੂੰ ਆਉਣਾ ਵੀ ਚਮਾਈ ਕਰਨੀ ਹੋਵੇ ਇਹ ਕਰ ਸਕਦਾ ਹੋਣਾ ਆ ਕੇ ਆਪਣੀ ਹਾਂਜੀ ਹਾਂਜੀ ਸਾਈ ਪਾ ਕੇ ਆਵੇ ਕਿ ਜਾਂ ਨਹੀਂ ਹੁੰਦਾ ਇਹ ਬੰਮ ਆਜੇ ਉਹ ਕੋਈ ਸਾਈਜ਼ ਨਹੀਂ ਖੁੱਲੀ ਚਵਾਈ ਸੋਡੀਆਂ ਬਾਈ ਵੱਲੋਂ ਵੀ ਆਪਣੀ ਆਗੇ ਤੇ ਤਸੱਲੀ ਕਰ ਸਕਦੇ ਜੀ ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਤੇ ਸ਼ਾਮਾਂ ਵਾਲਾ ਵਲੌਗ ਫੇਰ ਆਪਾਂ ਪਾਵਾਂਗੇ ਇੱਕ ਬਣਾ ਕੇ ਹਾਂਜੀ ਹਾਂਜੀ